ਅੰਤਰਰਾਸ਼ਟਰੀ ਅਧਿਆਪਕ ਬਣਨ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਮੈਂ ਵੰਦਨਾ ਹੀਰ, ਬਤੌਰ ਈਟੀਟੀ ਅਧਿਆਪਕਾ, ਸਰਕਾਰੀ ਐਲੀਮੈਂਟਰੀ ਸਕੂਲ ਚੜਿਆਲ। ਪਹਿਲਾਂ ਤਾਂ ਆਪ ਜੀ ਦਾ ਬਹੁਤ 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 ਧੰਨਵਾਦ ਸਾਨੂੰ ਇਸ ਜਰਨੀ ਤੇ ਭੇਜਣ ਲਈ। It was a journey of learning with joy. ਮੈਂ ਬਸ ਇਹ ਦੱਸਣਾ ਚਾਹੂੰਗੀ ਕਿ ਇਸ ਚੀਜ਼ ਦੀ ਬਹੁਤ ਜ਼ਿਆਦਾ ਸਾਨੂੰ ਜ਼ਰੂਰਤ ਸੀਗੀ ਤੇ ਤੁਸੀਂ ਸਾਨੂੰ ਇਹ ਓਪਰਚੁਨਿਟੀ ਦਿੱਤੀ ਉਸ ਦੇਸ਼ ਨੂੰ ਵਿਜ਼ਿਟ ਕਰਨ ਦੀ, ਉੱਥੇ ਦੀ ਐਜੂਕੇਸ਼ਨ ਸਿਸਟਮ ਨੂੰ ਵਿਜ਼ਿਟ ਕਰਨ ਦੀ, ਜੋ ਕਿ ਹੈਪੀਨੈਸ ਲਈ ਜਾਣਿਆ ਜਾਂਦਾ ਹੈ। ਸਾਡੇ ਬੱਚੇ ਇੰਨੇ ਖੁਸ਼ ਹੁੰਦੇ ਨੇ ਜਾ ਕੇ, not even there parents, ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਦੇ ਨੇ ਕਿ ਸਾਡੇ ਮੈਡਮ ਫਿਨਲੈਂਡ ਤੋਂ ਆਏ ਨੇ ਤੇ ਅਸੀਂ ਹੁਣ ਉਹ ਪੜ੍ਹਾਈ ਕਰਦੇ ਹਾਂ ਜੋ ਫਿਨਲੈਂਡ 'ਚ ਹੁੰਦੀ ਹੈ। ਅਸੀਂ ਸਿੱਖ ਕੇ ਆਏ ਹਾਂ ਕਿ ਹਰ ਚੀਜ਼ ਨੂੰ ਅਸੀਂ ਕਿਵੇਂ ਟੈਕਲ ਕਰ ਸਕਦੇ ਹਾਂ, ਅਸੀਂ ਆਪਣੇ ਉਹਨਾਂ ਹੀ ਰਿਸੋਰਸਿਸ ਨੂੰ ਯੂਜ਼ ਕਰਦੇ ਹੋਏ ਅਸੀਂ ਕਿਵੇਂ ਆਪਣੀ ਟੀਚਿੰਗ ਟੈਕਨੀਕਸ ਨੂੰ ਹੋਰ ਬੈਟਰ ਬਣਾ ਸਕਦੇ ਹਾਂ। ਨੇ ਹੁਣ ਕੋਈ ਇਹ ਨਹੀਂ ਕਹਿ ਸਕਦਾ ਇਹ ਇਹ ਤਾਂ ਐਵੇਂ ਘੁੰਮਣ ਗਏ ਸੀ ਫਿਨਲੈਂਡ। ਅਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਉਹਨਾਂ ਦੇ ਲਈ ਕਿ ਅਸੀਂ ਗਏ ਸੀ, ਅਸੀਂ ਕੁਝ ਸਿੱਖਿਆ ਸੀ ਤੇ ਅਸੀਂ ਕੁਝ ਸਿਖਾ ਰਹੇ ਹਾਂ ਤੇ ਸਿਖਾਉਂਦੇ ਰਵਾਂਗੇ।